ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਜ ਕੇ ਬਿੱਟੋ ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸੂਬੇ 'ਚ ਵਿਧਾਨ ਸਭਾ ਚੋਣਾਂ ਹੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਹਰਾ ਪੈਨ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਲਈ ਚੱਲੇਗਾ, ਪਰ ਅੱਜ ਸਾਢੇ ਤਿੰਨ ਸਾਲ ਤੋਂ ਵੱਧ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ ਅਤੇ ਪਿਛਲੀ ਸਰਕਾਰਾਂ ਜਿਵੇਂ ਉਹ ਪ੍ਰਦਰਸ਼ਨ ਕਰਦੇ ਸਨ, ਉਸ ਤਰ੍ਹਾਂ ਇਸ ਸਰਕਾਰ ਵਿੱਚ ਵੀ ਜਗ੍ਹਾ ਜਗ੍ਹਾ ਪ੍ਰਦਰਸ਼ਨ ਕਰ ਰਹੇ ਹਨ, ਜਿਸ ਦੇ ਚਲਦੇ ਅੱਜ ਪਨਬਸ ਤੇ P R T C ਮੁਲਾਜ਼ਮਾਂ ਵੱਲੋਂ ਸਾਂਝੇ ਤੌਰ ਤੇ ਇੱਕ ਗੇਟ ਰੈਲੀ ਕੀਤੀ ਗਈ ਅਤੇ ਇਸ ਵਿੱਚ ਮੁੜ ਇੱਕ ਵਾਰ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਇਆ ਅਤੇ ਨਾਲ ਦੀ ਨਾਲ ਉਹਨਾਂ ਸਰਕਾਰ ਵੱਲੋਂ ਨਵੀਆਂ ਪਾਈਆਂ ਜਾ ਰਹੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੂੰ ਲੈ ਕੇ ਵੀ ਆਪਣਾ ਵਿਰੋਧ ਦਰਜ ਕਰਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਵਿਖੇ ਉਹਨਾਂ ਦੀ ਮੁਲਾਕਾਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹੋਈ ਸੀ, ਜਿਸ ਵਿੱਚ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਵੱਖਰਾ ਕੇਡਰ ਬਣਾ ਕੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਪਰ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਅੱਜ ਤੱਕ ਉਹਨਾਂ ਦੇ ਹੱਥ ਖਾਲੀ ਹਨ ਅਤੇ ਮੁੱਖ ਮੰਤਰੀ ਦੇ ਬੋਲਾਂ ਨੂੰ ਅੱਜ ਤੱਕ ਵਿਭਾਗੀ ਅਧਿਕਾਰੀਆਂ ਵੱਲੋਂ ਪੁਗਾਇਆ ਨਹੀਂ ਗਿਆ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਉਣ ਦੀ ਗੱਲ ਸਾਹਮਣੇ ਆ ਰਹੀ ਹੈ, ਜੋ ਕਿ ਹਰ ਵਾਰ ਘਾਟੇ ਦੇ ਵਿੱਚ ਹੀ ਚੱਲਦੀਆਂ ਹਨ, ਪਰ ਉਸ ਦੇ ਬਾਵਜੂਦ ਸਰਕਾਰ ਵੱਲੋਂ ਇਹ ਬੱਸਾਂ ਪਾਈਆਂ ਜਾ ਰਹੀਆਂ ਹਨ, ਜਿਸ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਅਤੇ ਸਰਕਾਰ ਅੱਗੇ ਮੰਗ ਕੀਤੀ ਜਾਂਦੀ ਹੈ ਕਿ ਸੂਬਾ ਸਰਕਾਰ ਆਪਣੀ ਮਾਲਕੀ ਖਰੀਦੀਆਂ ਬੱਸਾਂ ਨੂੰ ਹੀ ਚਲਾਵੇ ਤਾਂ ਜੋ ਵਿਭਾਗ ਨੂੰ ਘਾਟੇ ਤੋਂ ਬਚਾਇਆ ਜਾ ਸਕੇ।
ਇਹ ਜੀ ਗੇਟ ਰੈਲੀ, ਤੁਹਾਨੂੰ ਪਤਾ ਇਹ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਜਿਹੜੀਆਂ ਉਹ ਸਾਡੀਆਂ ਮੰਗਾਂ ਨਾ ਮੰਨਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਜਲੰਧਰ ਵਿਖੇ ਹੋਈ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਪੱਕਾ ਕੀਤਾ ਜਾਵੇ। ਪਰ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਕਹੇ ਹੋਏ ਬੋਲ ਸੀ, ਉਹ ਜਿਹੜੇ ਸਾਡੇ ਹੈੱਡ ਹਾਊਸ ਦੇ ਉੱਚ ਅਧਿਕਾਰੀ ਨੇ, ਉਹਨਾਂ ਸਿੱਕੇ ਟੰਗੇ ਹੋਏ ਨੇ, ਨਾ ਤਾਂ ਕਿਸੇ ਦੀ ਉਹ ਗੱਲ ਮੰਨਦੇ ਨੇ। ਇੱਕ ਸਾਲ ਸਮਾਂ ਬੀਤ ਦੇ ਬਾਵਜੂਦ ਵੀ ਅੱਜ ਅਸੀਂ ਉੱਥੇ ਦੇ ਉੱਥੇ ਖੜੇ ਹਾਂ। ਸਰਕਾਰ ਜਿਹੜੀ ਆ ਉਹ ਕਿਲੋਮੀਟਰ ਬੱਸਾਂ ਲਿਆ ਰਹੀ ਆ, ਸਰਵਿਸ ਰੂਲ ਲਾਗੂ ਨਹੀਂ ਕਰ ਰਹੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੀ। ਜਿਹੜੇ ਚੋਣਾਂ ਦੇ ਸਰਕਾਰ ਟਾਈਮ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮ ਪੱਕੇ ਕਰਨੇ ਆ, ਕਿਲੋਮੀਟਰ ਗੱਡੀਆਂ ਬੰਦ ਕਰਨੀਆਂ, ਸਰਵਿਸ ਰੂਲ ਲਾਗੂ ਕਰਨੇ ਨੇ, ਜਿਹੜੇ ਕੱਚੇ ਕੱਢੇ ਮੁਲਾਜ਼ਮ ਹੋਏ ਉਹ ਬਹਾਲ ਕਰਨੇ ਨੇ ਤੇ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ, ਉਹਨਾਂ ਵਿੱਚੋਂ ਸਰਕਾਰ ਨੇ ਇੱਕ ਵੀ ਕੰਮ ਜਿਹੜਾ ਉਹ ਨਹੀਂ ਕੀਤਾ। ਕਈ ਮੁਲਾਜ਼ਮ ਸਾਡੀਆਂ ਸਿਕਿਉਰਟੀਆਂ ਨੇ, ਈ ਪੀ ਐਫ ਦੇ ਫੰਡ ਨੇ, ਉਹ ਵੀ ਸਰਕਾਰ ਜਿਹੜੇ ਠੇਕੇਦਾਰ ਲੈ ਕੇ ਭੱਜ ਚੁੱਕੇ ਨੇ। ਹੁਣ ਰੱਖੜੀ ਦਾ ਤਿਉਹਾਰ ਆ ਰਿਹਾ, ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਅਜੇ ਤੱਕ। ਅੱਜ ਤੁਸੀਂ ਆਪ ਹੀ ਦੇਖ ਲਓ ਕਿ ਅੱਜ ਸੱਤ ਤਰੀਕ ਹੋ ਗਈ ਆ ਤੇ ਜੇ ਮੁਲਾਜ਼ਮਾਂ ਕੋਲ ਪੈਸੇ ਨਹੀਂ ਹੋਣਗੇ ਤੇ ਮੁਲਾਜ਼ਮ ਕੀ ਕਰਨਗੇ? ਸਰਕਾਰ ਨੂੰ ਬੇਨਤੀ ਹੈ ਵੀ ਵੀ ਸਾਡੀਆਂ ਜਿਹੜੀਆਂ ਤਨਖਾਹਾਂ ਵੀ ਉਹ ਇੱਕ ਦਿਨ ਦੇ ਵਿੱਚ ਪਵਾਈਆਂ ਜਾਣ, ਕਿਉਂਕਿ ਰੱਖੜੀ ਦਾ ਤਿਉਹਾਰ ਆ, ਹਰ ਪਰਿਵਾਰ ਨੂੰ, ਹਰ ਸਾਥੀ ਨੂੰ ਲੋੜ ਹੁੰਦੀ ਆ ਪੈਸਿਆਂ ਦੀ। ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਵਾ, ਖਾਸ ਕਰਕੇ ਜਿਹੜੀ ਕਿਲੋਮੀਟਰ ਬੱਸਾਂ ਵਾ, ਉਹ ਨਾ ਪਾਈਆਂ ਜਾਣ, ਸਰਕਾਰ ਦੀਆਂ ਬੱਸਾਂ, ਮਾਲਕੀ ਦੀਆਂ ਬੱਸਾਂ ਪਾਈਆਂ ਜਾਣ ਤੇ ਡੀਪੂਆਂ ਦੇ ਵਿੱਚ ਜਿਹੜੀ ਬੱਸਾਂ ਦੀ ਘਾਟ, ਸਪੇਅਰ ਪਾਰਟ ਹੈ ਨਹੀਂ, ਗੱਡੀਆਂ ਟਾਇਰਾਂ ਤੋਂ ਖੜ ਗਈਆਂ ਨੇ, ਉਹਨਾਂ ਵੱਲ ਵੀ ਜਿਹੜਾ ਸਰਕਾਰ ਉਹ ਧਿਆਨ ਕੀਤਾ ਜਾਵੇ।
ਤੇ ਕੀ ਹੱਲ ਨਿਕਲਿਆ, ਹੁਣ ਅੱਗੇ ਦੀ ਰਣਨੀਤੀ ਕੀ ਰਹੇਗੀ?
ਬੀਤੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਹੱਲ ਇਹ ਨਿਕਲਿਆ ਵੀ ਸਾਡੀ ਜਿਹੜੀ ਮੰਗਾਂ ਤੇ ਉਹ ਸਹਿਮਤੀ ਬਣੀ ਸੀ, ਪਰ ਉਹ ਹੁਣ ਇਹ ਮੰਗਾਂ ਤੇ ਸਹਿਮਤੀ ਵੀ ਬਣੀ ਸੀ ਵੀ ਜਿਹੜੀ ਕਿਲੋਮੀਟਰ ਜਿਹੜੀ ਉਹ ਘਾਟੇ ਜਾਂਦੀ, ਉਹਦਾ ਜਿਹੜਾ ਸਾਰਾ ਬਾਇਓਡਾਟਾ ਕੱਢ ਕੇ ਸਾਡੇ ਸੂਬਾ ਪ੍ਰਧਾਨ ਰੇਸ਼ਮ ਤੇ ਸੋਰੀ ਸਾਰੀ ਸੂਬਾ ਕਮੇਟੀ ਨੇ ਕੱਢ ਦਿੱਤਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਉਹ ਘਾਟੇ ਜਾਂਦੀਆਂ ਨੇ। ਪਰ ਸਰਕਾਰ ਫੇਰ ਪਤਾ ਨਹੀਂ ਕਿਉਂ ਕਿਲੋਮੀਟਰ ਗੱਡੀਆਂ ਦਾ ਕਬਾੜਾ ਫੇਰ ਲੈ ਕੇ ਆਉਂਦੀ ਆ। ਅਸੀਂ ਸਰਕਾਰ ਨੂੰ ਇਹੀ ਬੇਨਤੀ ਵੀ ਕਿਲੋਮੀਟਰ ਗੱਡੀਆਂ ਬੰਦ ਕਰਕੇ ਤੇ ਜਿਹੜੀਆਂ ਮਾਲਕੀ ਬੱਸਾਂ ਪਾਈਆਂ ਜਾਣ ਸਰਕਾਰ।
ਅੱਗੇ ਦੀ ਰਣਨੀਤੀ ਕੀ ਹੈ?
ਅੱਗੇ ਰਣਨੀਤੀ ਹੈ, ਜੇ ਸਰਕਾਰ ਕਿਲੋਮੀਟਰ ਦਾ ਟੈਂਡਰ ਲੈ ਕੇ ਆਉਂਦੀ ਆ ਤਾਂ ਜਿਹੜੇ ਸਾਡੇ ਅਸੀਂ ਪੋਸਟਪੋਨ ਕੀਤੇ ਨੇ ਹੜਤਾਲਾਂ ਮੁਜ਼ਾਹਰੇ, ਉਹ ਸਾਡੇ ਸਟੈਂਡ ਕਰਨਗੇ ਉੱਦਾਂ ਦੇ ਉੱਦਾਂ ਹੀ।
ਦੀ ਗੇਟ ਰੈਲੀ ਜਿਹੜੀ ਹੈਗੀ ਹੈ, ਇਹ ਆਪਣੇ ਸਤਾਈਆਂ ਡਿਪੂਆਂ ਵਿੱਚ ਕਰ ਰਹੇ ਹਾਂ ਆਪਾਂ ਕਿ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਸਰਕਾਰ ਪਾਉਣਾ ਜਾ ਜਾ ਰਹੀ ਹੈ, ਉਹਦੇ ਉਹਦੇ ਵਿਰੋਧ 'ਚ ਆਪਾਂ ਜਿਹੜੀ ਅੱਜ ਗੇਟ ਰੈਲੀ ਕੀਤੀ ਹੈ। ਇਸ ਕਰਕੇ ਕਰ ਰਹੇ ਹਾਂ ਕਿ ਜਿਹੜੀਆਂ ਕਿਲੋਮੀਟਰ ਸਕੀਮ ਜਿਹੜੀਆਂ ਬੱਸਾਂ ਇਹ ਨਾ ਪਾਈਆਂ ਜਾਣ।
ਤਿੰਨ ਸਾਲ ਤੋਂ ਲਗਾਤਾਰ ਹੜਤਾਲ ਕਰਦੇ ਹੋ, ਕੋਈ ਬੇ- ਕੋਈ ਨਤੀਜਾ ਨਿਕਲਦਾ ਤੇ ਕੀ?
ਕੋਈ ਕੋਈ ਵੀ ਨਤੀਜਾ ਨਹੀਂ ਨਿਕਲਿਆ ਅਜੇ ਤੱਕ ਜੀ। ਮੀਟਿੰਗ ਬਸ ਮੀਟਿੰਗਾਂ ਦਿੰਦੇ ਆ, ਮੀਟਿੰਗਾਂ 'ਚ ਭਰੋਸਾ ਦੇ ਦਿੰਦੇ ਆ, ਭਰੋਸੇ ਤੋਂ ਬਾਅਦ ਕੁਛ ਨਹੀਂ। ਫਿਰ
ਤੁਹਾਡੇ ਤੁਹਾਡੇ ਵੱਲੋਂ ਵੀ ਰਣਨੀਤੀ ਬਣਾਈ ਜਾਂਦੀ ਕਿ ਹੜਤਾਲ ਕਰਾਂਗੇ, ਫਿਰ ਹੜਤਾਲ ਚੁੱਕ ਲਈ ਜਾਂਦੀ ਹੈ।
ਬਸ ਇਹ ਮੀਟਿੰਗਾਂ ਦਾ ਦ- ਦਿੰਦੇ ਆ ਕਿ ਮੀਟਿੰਗਾਂ ਦੇ ਮੀਟਿੰਗ ਤੇ ਆ ਜਾਓ, ਮੀਟਿੰਗ ਕਰ ਲਓ। ਮੀਟਿੰਗ ਤੇ ਭਰੋਸਾ ਦੇ ਕੇ ਫਿਰ ਸਾਨੂੰ ਭੇਜ ਦਿੰਦੇ ਆ, ਫਿਰ ਮੀਟਿੰਗਾਂ ਕਰਦੇ ਆ। ਬਸ ਇਹੀ ਕੰਮ ਚੱਲ ਰਿਹਾ ਇਹਨਾਂ ਦਾ ਜੀ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹੀ ਹੈ ਕਿ ਅਗਰ ਜੇ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਦੇ ਆ ਕੱਲ੍ਹ ਨੂੰ, ਤੇ ਸਾਡੀ ਉਸੇ ਦਿਨ ਹੀ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਏਗੀ। ਸਤਾਈ ਦੇ ਸਤਾਈ ਡਿਪੂ ਬੰਦ ਹੋਣਗੇ।